ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਦੇ ਪੁੱਤਰ ਸ਼ਹਿਜ਼ਾਦੇ ਨੂੰ ਕੁਰਮਪੁਰ ਲੈ ਕੇ ਨਿਕਲੇ। ਰਸਤੇ ਵਿੱਚ ਇੱਕ ਨਗਰ ਆਇਆ ਜਿਸ ਦਾ ਨਾਮ ਹੈ ਉਲੰਬਾ। ਉੱਥੇ ਇੱਕ ਠੱਗ ਰਹਿੰਦਾ ਸੀ ਜਿਸ ਦਾ ਨਾਮ ਸੀ ਸੱਜਣ। ਉਸਨੇ ਬੜੇ ਸੋਹਣੇ ਕੱਪੜੇ ਪਾਏ ਹੋਏ ਸਨ। ਉਹ ਅੰਦਰੋਂ ਠੱਗ ਸੀ, ਪਰ ਬਾਹਰੋਂ ਧਾਰਮਿਕ ਨਜ਼ਰ ਆਉਂਦਾ ਸੀ। ਤੁਸੀਂ ਪਿਛਲੇ ਪ੍ਰਕਰਨਾਂ ਵਿੱਚ ਸਰਵਣ ਕਰ ਚੁੱਕੇ ਹੋ ਕਿ ਸੱਜਣ ਠੱਗ ਨੇ ਭਾਈ ਮਰਦਾਨਾ ਜੀ ਦੇ ਪੁੱਤਰ ਨੂੰ ਕੁੱਟਿਆ। ਉਸਨੇ ਸ਼ਹਿਜ਼ਾਦੇ ਦੇ ਕੱਪੜੇ ਉਤਾਰੇ ਤੇ ਉਸ ਨੂੰ ਰੱਸਿਆਂ ਨਾਲ ਬੰਨ੍ਹ ਦਿੱਤਾ। ਜਦੋਂ ਸ਼ਹਿਜ਼ਾਦੇ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮਨੋਂ ਚੇਤੇ ਕੀਤਾ ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਦੇ ਕੋਲ ਪਹੁੰਚ ਗਏ। ਤਾਂ ਉਹ ਠੱਗ ਝੂਠ ਬੋਲਣ ਲੱਗਾ ਕਿ ਇੱਥੇ ਕੋਈ ਨਹੀਂ ਆਇਆ। ਭਾਈ ਬਾਲਾ ਜੀ ਅੰਦਰੋਂ ਸ਼ਹਿਜ਼ਾਦੇ ਨੂੰ ਲੈ ਕੇ ਆ ਗਏ। ਸ਼ਹਿਜ਼ਾਦਾ ਕਹਿਣ ਲੱਗਾ, ਮਹਾਰਾਜ, ਇਹਨਾਂ ਨੇ ਮੈਨੂੰ ਅੰਦਰ ਕੁੱਟਿਆ ਤੇ ਮੇਰੇ ਸਾਰੇ ਕੱਪੜੇ ਉਤਾਰ ਲਏ। ਸੱਜਣ ਠੱਗ ਦਾ ਕਾਰਨਾਮਾ ਸਾਰਿਆਂ ਦੇ ਸਾਹਮਣੇ ਆ ਗਿਆ। ਸੱਜਣ ਠੱਗ ਉੱਥੇ ਨੀਵੀਂ ਪਾ ਕੇ ਖੜ੍ਹਾ ਹੋ ਗਿਆ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉੱਥੇ ਇੱਕ ਸ਼ਬਦ ਉਚਾਰਿਆ। ਜਿੱਦਾਂ ਜਿੱਦਾਂ ਉਹ ਸ਼ਬਦ ਸੁਣਦਾ ਗਿਆ, ਉਹ ਸ਼ਰਮਿੰਦਾ ਹੋ ਗਿਆ। ਗੁਰੂ ਸਾਹਿਬ ਸੱਜਣ ਠੱਗ ਨੂੰ ਸ਼ਬਦ ਸੁਣਾ ਰਹੇ ਨੇ। ਬੜਾ ਉੱਚਾ ਕੋਠਾ ਬਣਿਆ ਹੋਵੇ ਤੇ ਉਸ ਉੱਪਰ ਮੰਡਪ ਬਣਿਆ ਹੋਵੇ ਤੇ ਬੜੀਆਂ ਸੋਹਣੀਆਂ ਮਹਿਲ ਮਾੜੀਆਂ ਹੋਣ ਤੇ ਚਾਰੇ ਪਾਸੇ ਚਿੱਤਰ ਬਣੇ ਹੋਣ, ਬਾਹਰ ਤੋਂ ਪੂਰੀ ਸਜਾਵਟ ਹੋਵੇ, ਅੰਦਰੋਂ ਢੱਠੀ ਹੋਵੇ, ਉਹ ਇਮਾਰਤ ਕਿਸੇ ਕੰਮ ਨਹੀਂ ਆਉਂਦੀ। ਭਾਵੇਂ ਕੋਈ ਬਗਲਾ ਹੋਵੇ ਤੇ ਤੀਰਥਾਂ ਤੇ ਰਹਿ ਰਿਹਾ ਹੋਵੇ, ਬਗਲਾ ਸਮਾਧੀ ਲਾ ਕੇ ਬੈਠਦਾ ਹੈ ਤੇ ਮੱਛੀ ਉਡੀਕਦਾ ਹੈ, ਕਦੋਂ ਮੱਛੀ ਆਵੇ ਤੇ ਮੈਂ ਖਾਵਾਂ। ਗੁਰੂ ਸਾਹਿਬ ਕਹਿੰਦੇ, ਬਗਲੇ ਵਰਗੇ ਚਿੱਟੇ ਕੱਪੜੇ ਪਾਏ ਹੋਣ, ਤੀਰਥਾਂ ਤੇ ਵਸ ਰਿਹਾ ਹੋਵੇ, ਉਹ ਲੁਕ ਲੁਕ ਕੇ ਜੀਅ ਖਾਂਦਾ ਹੋਵੇ। ਜਿਵੇਂ ਬਗਲਾ ਤੀਰਥਾਂ ਤੇ ਰਹਿ ਕੇ ਮਛਲੀ ਖਾਂਦਾ ਹੈ, ਉਸ ਨੂੰ ਬਗਲਾ ਨਹੀਂ ਕਿਹਾ ਜਾਏਗਾ ਕਿਉਂਕਿ ਉਸ ਦਾ ਮਨ ਕਾਲਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਜੇ ਬੜੇ ਚੰਗੇ ਵਸਤਰ ਪਾਏ ਹੋਣ ਤੇ ਅੰਦਰੋਂ ਵਿਕਾਰਾਂ ਦੀ ਮੈਲ ਹੋਵੇ ਤਾਂ ਉਹ ਕਿਸੇ ਕੰਮ ਦਾ ਨਹੀਂ। ਗੁਰੂ ਸਾਹਿਬ ਕਹਿੰਦੇ, ਸਿੰਬਲ ਦਾ ਰੁੱਖ ਹੋਵੇ, ਪੰਛੀ ਉਸ ਉੱਪਰ ਆ ਜਾਂਦੇ ਨੇ ਕਿ ਇਸ ਤੋਂ ਸਾਨੂੰ ਫੁੱਲ ਤੇ ਫਲ ਮਿਲਣਗੇ। ਸਿੰਬਲ ਦਾ ਰੁੱਖ ਵੱਡਾ ਹੁੰਦਾ ਹੈ, ਨਾ ਤਾਂ ਉਹਦੇ ਫੁੱਲ ਕੰਮ ਆਉਂਦੇ ਨੇ, ਨਾ ਹੀ ਉਹਦੇ ਫਲ ਕੰਮ ਆਉਂਦੇ ਨੇ। ਜਿਹੜੇ ਪੰਛੀ ਆਸ ਕਰਕੇ ਉਸ ਰੁੱਖ ਤੇ ਆਉਂਦੇ ਨੇ ਕਿ ਸਾਨੂੰ ਫਲ ਮਿਲਣਗੇ ਖਾਣ ਵਾਸਤੇ, ਉਹ ਨਿਰਾਸ਼ ਹੋ ਕੇ ਵਾਪਸ ਚਲੇ ਜਾਂਦੇ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਉਵੇਂ ਹੀ ਤੇਰਾ ਸਰੀਰ ਹੈ। ਤੇਰੀ ਬਾਹਰ ਦੀ ਬਨਾਵਟ ਦੇਖ ਕੇ ਲੋਕੀ ਭੁੱਲ ਕੇ ਤੇਰੇ ਕੋਲ ਆ ਜਾਂਦੇ ਨੇ ਕਿ ਤੂੰ ਚੰਗਾ ਹੋਏਗਾ। ਤੇਰੇ ਲੱਛਣ ਵੀ ਸਿੰਬਲ ਦੇ ਰੁੱਖ ਵਰਗੇ ਨੇ। ਜਿਵੇਂ ਸਿੰਬਲ ਦੇ ਫੁੱਲ ਫਲ ਪੱਤੇ ਕੰਮ ਨਹੀਂ ਆਉਂਦੇ, ਇਵੇਂ ਹੀ ਤੇਰੀਆਂ ਮਹਿਲ ਮਾੜੀਆਂ ਇਹ ਵੀ ਕੰਮ ਨਹੀਂ ਆਉਣਗੀਆਂ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਨੂੰ ਉਸ ਦਾ ਹਾਲ ਦੱਸ ਰਹੇ ਨੇ। ਜਿਵੇਂ ਅੰਨ੍ਹੇ ਨੇ ਭਾਰ ਚੁੱਕਿਆ ਹੋਵੇ ਤੇ ਰਸਤਾ ਬੜਾ ਲੰਮਾ ਹੋਵੇ ਤੇ ਰਸਤਾ ਵੀ ਪਹਾੜੀ ਵਾਲਾ ਹੋਵੇ। ਗੁਰੂ ਸਾਹਿਬ ਉਹਨੂੰ ਕਹਿਣ ਲੱਗੇ, ਤੂੰ ਵੀ ਲੋਕਾਂ ਦਾ ਭਾਰ ਚੁੱਕਿਆ ਹੋਇਆ, ਤੂੰ ਕਿਸੇ ਵੇਲੇ ਵੀ ਪਹਾੜੀ ਤੋਂ ਡਿੱਗ ਸਕਦਾ ਹੈ। ਤੇਰਾ ਹਾਲ ਵੀ ਇਹੋ ਜਿਹਾ ਹੀ ਹੈ। ਬੰਦਾ ਬੜਾ ਸਿਆਣਪ ਨਾਲ ਕੰਮ ਕਰਦਾ ਹੈ, ਪਰ ਸਿਆਣਪਾਂ ਕੰਮ ਨਹੀਂ ਆਉਂਦੀਆਂ। ਸਹਿਸ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ। ਹਰ ਕੋਈ ਚਾਹੁੰਦਾ ਹੈ ਮੈਂ ਸਿਆਣਾ ਦਿਖਾਂ, ਪਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜੇ ਭਗਤੀ ਨਹੀਂ ਕਰਦਾ ਤਾਂ ਕੋਈ ਸਿਆਣਾ ਨਹੀਂ। ਬੜੀਆਂ ਨੇਕੀਆਂ ਆਉਂਦੀਆਂ ਹੋਣ, ਬੜਾ ਵਧੀਆ ਕੰਮ ਕਰਦਾ ਹੋਵੇ, ਬੜਾ ਸਿਆਣਾ ਹੋਵੇ, ਗੁਰੂ ਸਾਹਿਬ ਕਹਿਣ ਲੱਗੇ ਕਿਸੇ ਕੰਮ ਨਹੀਂ ਆਣੀਆਂ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ, ਗੁਰ ਕੀ ਮਤੁ ਲੈ ਇਆਣੇ, ਭਗਤ ਬਿਨਾ ਬਹੁ ਡੁਬੇ ਸਿਆਣੇ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ, ਬੜੇ ਬੜੇ ਸਿਆਣੇ ਵਾਹਿਗੁਰੂ ਜੀ ਦੀ ਭਗਤੀ ਤੋਂ ਬਿਨਾਂ ਡੁੱਬ ਗਏ। ਗੁਰੂ ਸਾਹਿਬ ਕਹਿਣ ਲੱਗੇ, ਸੱਜਣ ਨਾਮ ਜਪ, ਨਾਮ ਜਪ ਕੇ ਹੀ ਤੇਰਾ ਪਾਰ ਉਤਾਰਾ ਹੋਏਗਾ। ਜਿਸ ਤਰ੍ਹਾਂ ਤੂੰ ਕਰਦਾ ਹੈ ਇਸ ਤਰ੍ਹਾਂ ਤੇਰਾ ਭਲਾ ਨਹੀਂ ਹੋਏਗਾ। ਤੂੰ ਦੁਰਮਤ ਦੀ ਖਾਨ ਹੈ, ਤੂੰ ਭੈੜੀ ਮੱਤ ਨਾਲ ਭਰਿਆ ਪਿਆ ਹੈ। ਤੂੰ ਉੱਪਰੋਂ ਕੱਪੜੇ ਵੈਸ਼ਨੋ ਵਾਲੇ ਪਾਏ ਹੈ, ਪਰ ਅੰਦਰੋਂ ਜ਼ਹਿਰ ਹੈ। ਪਰ ਬਾਹਰ ਤੋਂ ਤੂੰ ਅੰਮ੍ਰਿਤ ਬਣਿਆ ਹੋਇਆ ਹੈ। ਤੈਨੂੰ ਜੰਮ ਫੜ ਕੇ ਦੁਖੀ ਕਰਨਗੇ, ਜੰਮ ਤੇਰੇ ਗਲ ਵਿੱਚ ਸੰਗਲ ਪਾਉਣਗੇ, ਉੱਥੇ ਤੈਨੂੰ ਮਾਰ ਪਏਗੀ, ਫੇਰ ਤੈਨੂੰ ਉੱਥੇ ਕੌਣ ਛੁਡਾਏਗਾ? ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜਿਹੜਾ ਧਨ ਤੂੰ ਇਕੱਠਾ ਕੀਤਾ ਹੈ, ਤੇਰੇ ਗਲ ਵਿੱਚ ਸੰਗਲ ਪਾ ਕੇ ਉਹ ਤੈਨੂੰ ਕੁੱਟਣਗੇ, ਉਦੋਂ ਉਹ ਤੇਰੇ ਕੋਈ ਕੰਮ ਨਹੀਂ ਆਣਾ। ਚਾਹੇ ਤੇਰਾ ਪੁੱਤਰ ਹੋਵੇ, ਚਾਹੇ ਤੇਰੀ ਇਸਤਰੀ ਹੋਵੇ, ਚਾਹੇ ਕੋਈ ਸਾਕ ਸੰਬੰਧੀ ਹੋਵੇ, ਕੋਈ ਵੀ ਤੇਰਾ ਸਹਾਈ ਨਹੀਂ ਹੋਏਗਾ। ਗੁਰੂ ਸਾਹਿਬ ਸੱਜਣ ਨੂੰ ਕਹਿਣ ਲੱਗੇ, ਬੜੀਆਂ ਜੂਨੀਆਂ ਭੋਗੇਗਾ, ਬੜਾ ਦੁੱਖ ਪਾਏਗਾ, ਆਪਣੇ ਪਾਪਾਂ ਦਾ ਫਲ ਪਾਏਗਾ। ਜਦੋਂ ਸੱਜਣ ਠੱਗ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਖਤੀ ਵਾਲੇ ਬਚਨ ਸੁਣੇ ਤਾਂ ਉਹਦੇ ਮਨ ਵਿੱਚ ਡਰ ਆ ਗਿਆ। ਸੱਜਣ ਠੱਗ ਦੇ ਮਨ ਵਿੱਚ ਨਿਮਰਤਾ ਆ ਗਈ। ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ। ਸੱਜਣ ਨੇ ਗੁਰੂ ਸਾਹਿਬ ਨੂੰ ਹੱਥ ਜੋੜੇ। ਉਹ ਬੜੀ ਨਿਮਰਤਾ ਵਿੱਚ ਕਹਿਣ ਲੱਗਾ, ਮਹਾਰਾਜ, ਮੈਂ ਬੜੇ ਪਾਪ ਕੀਤੇ ਐ। ਮਹਾਰਾਜ, ਮੈਂ ਤੁਹਾਡੀ ਸ਼ਰਨ ਵਿੱਚ ਆ ਗਿਆ, ਕਿਰਪਾ ਕਰਕੇ ਮੈਨੂੰ ਬਖਸ਼ ਲਓ। ਤੁਸੀਂ ਸੰਤ ਰੂਪ ਹੋ, ਸੰਤ ਤਾਂ ਉਪਕਾਰੀ ਹੁੰਦੇ ਐ, ਸੰਤਾਂ ਦਾ ਸੁਭਾਅ ਹੈ ਦਇਆ ਕਰਨਾ। ਤੁਹਾਡੀ ਅੰਮ੍ਰਿਤ ਬਾਣੀ ਸੁਣ ਕੇ, ਦਰਸ਼ਨ ਕਰਕੇ ਮੇਰਾ ਮਨ ਨਿਰਮਲ ਹੋ ਗਿਆ। ਮੈਨੂੰ ਕੀਤੇ ਬੁਰੇ ਕਰਮਾਂ ਤੇ ਪਛਤਾਵਾ ਹੋ ਰਿਹਾ ਹੈ। ਗੁਰੂ ਸਾਹਿਬ ਸੱਜਣ ਨੂੰ ਕਹਿਣ ਲੱਗੇ, ਤੂੰ ਪਾਪ ਕਰਨੇ ਛੱਡ ਦੇ। ਤੂੰ ਲੋਕਾਂ ਨੂੰ ਅੰਦਰ ਲੈ ਜਾ ਕੇ ਕੁੱਟਦਾ ਹੈ, ਮਾਇਆ ਲੁੱਟਦਾ ਹੈ। ਤੂੰ ਇਹ ਪਾਪ ਕਰਨੇ ਛੱਡ ਦੇ। ਜਦੋਂ ਤੂੰ ਇਹ ਪਾਪ ਕਰਨੇ ਛੱਡ ਦੇਗਾ ਤਾਂ ਰੱਬ ਤੇਰੇ ਤੇ ਮਿਹਰ ਕਰੇਗਾ। ਤੂੰ ਲਿਵ ਲਾ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਤੇਰਾ ਹਿਰਦਾ ਸ਼ਾਂਤ ਹੋ ਜਾਏਗਾ।
ਸੱਜਣ ਕਹਿਣ ਲੱਗਾ, ਮੈਂ ਅੱਗੇ ਬੁਰੇ ਕੰਮ ਨਹੀਂ ਕਰਾਂਗਾ, ਪਰ ਮੇਰੇ ਪਿਛਲੇ ਕੀਤੇ ਪਾਪ ਮੈਨੂੰ ਮਾਫ਼ ਕਰ ਦਿਓ। ਮਹਾਰਾਜ, ਮੈਨੂੰ ਉਪਦੇਸ਼ ਦਿਓ, ਮੈਨੂੰ ਵੀ ਨਾਮ ਦੀ ਦਾਤ ਦਿਓ। ਮਹਾਰਾਜ, ਮੈਂ ਤੁਹਾਡਾ ਸਿੱਖ ਬਣਨਾ ਹੈ, ਮੇਰੇ ਕੋਲੋਂ ਭੁੱਲਾਂ ਹੋਈਆਂ ਨੇ, ਮੇਰੀਆਂ ਪਿਛਲੀਆਂ ਭੁੱਲਾਂ ਮਾਫ਼ ਕਰ ਦਿਓ। ਮਹਾਰਾਜ, ਮੇਰੇ ਕਰਮਾਂ ਕਰਕੇ ਮੈਨੂੰ ਬਖਸ਼ਣ ਵਾਸਤੇ ਤੁਸੀਂ ਇਸ ਧਰਤੀ ਤੇ ਆਏ ਹੋ। ਸੱਜਣ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਫੜ ਲਏ। ਮਹਾਰਾਜ, ਮੈਂ ਬੜੇ ਪਾਪ ਕੀਤੇ, ਮੇਰੇ ਪਾਪ ਬਖਸ਼ ਦਿਓ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਰਪਾ ਦੇ ਘਰ ਵਿੱਚ ਆ ਗਏ। ਗੁਰੂ ਸਾਹਿਬ ਕਹਿਣ ਲੱਗੇ, ਇਹ ਸਾਡਾ ਡੂਮ, ਅੱਜ ਤੋਂ ਬਾਅਦ ਇਹ ਤੇਰਾ ਗੁਰੂ ਹੈ, ਇਸ ਦਾ ਸਤਿਕਾਰ ਕਰਨ ਵਿੱਚ ਤੇਰਾ ਭਲਾ ਹੈ। ਅੱਜ ਤੋਂ ਬਾਅਦ ਕੋਈ ਪਾਪ ਨਾ ਕਰੀਂ ਤੇ ਇਸ ਦਾ ਸਤਿਕਾਰ ਕਰੀਂ। ਸੱਜਣ ਨੇ ਸ਼ਹਿਜ਼ਾਦੇ ਨੂੰ ਮੱਥਾ ਟੇਕਿਆ। ਉਸੇ ਘੜੀ ਉਹ ਨਿਹਾਲ ਹੋ ਗਿਆ। ਸੱਜਣ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਗਈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੱਜਣ ਨੂੰ ਕਹਿਣ ਲੱਗੇ, ਜਿਹੜਾ ਧਨ ਤੂੰ ਲੋਕਾਂ ਤੋਂ ਲੁੱਟ-ਲੁੱਟ ਕੇ ਇਕੱਠਾ ਕੀਤਾ ਹੈ, ਉਹ ਸਾਰਾ ਧਨ ਲੋਕਾਂ ਵਿੱਚ ਵੰਡ ਦੇ। ਸੱਜਣ ਨੇ ਗਰੀਬਾਂ ਨੂੰ ਬੁਲਾਇਆ ਤੇ ਸਾਰਾ ਧਨ ਉਹਨਾਂ ਵਿੱਚ ਵੰਡ ਦਿੱਤਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਸੱਜਣ ਨੂੰ ਸੰਤਾਂ ਵਾਲੇ ਕੰਮ ਸਿਖਾ ਦਿੱਤੇ। ਹੁਣ ਸੱਜਣ ਧਰਮਸ਼ਾਲਾ ਵਿੱਚ ਰਹਿੰਦਾ। ਅਮੀਰ ਗਰੀਬ ਜੋ ਵੀ ਉਹਦੇ ਕੋਲ ਆਉਂਦਾ ਸੀ, ਸੱਜਣ ਕਿਸੇ ਨੂੰ ਨਹੀਂ ਸੀ ਲੁੱਟਦਾ। ਉਹ ਧਰਮਸ਼ਾਲਾ ਵਿੱਚ ਬੈਠ ਕੇ ਨਾਮ ਜਪਦਾ ਸੀ। ਉਹ ਵਾਹਿਗੁਰੂ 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 ਜਪਣ ਲੱਗਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸੱਜਣ ਨੂੰ ਸੰਤ ਬਣਾ ਦਿੱਤਾ। ਇਸ ਤਰ੍ਹਾਂ ਗੁਰੂ ਸਾਹਿਬ ਨੇ ਸੱਜਣ ਨੂੰ ਬਖਸ਼ ਦਿੱਤਾ ਤੇ ਫਿਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅੱਗੇ ਚਾਲਾ ਪਾ ਦਿੱਤਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੱਜਣ ਦਾ ਭਲਾ ਕਰਨ ਵਾਸਤੇ ਆਏ ਸਨ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੋਂ ਚੱਲ ਕੇ ਕੁਰਮਪੁਰ ਪਹੁੰਚੇ, ਜਿੱਥੇ ਭਾਈ ਮਰਦਾਨਾ ਜੀ ਨੇ ਸਰੀਰ ਤਿਆਗਿਆ ਸੀ। ਗੁਰੂ ਸਾਹਿਬ ਨੇ ਸ਼ਹਿਜ਼ਾਦੇ ਨੂੰ ਆਖਿਆ, ਇੱਥੇ ਤੇਰੇ ਪਿਤਾ ਨੇ ਸਰੀਰ ਤਿਆਗਿਆ ਸੀ, ਇੱਥੇ ਉਹਨਾਂ ਦੇ ਸਰੀਰ ਦਾ ਸੰਸਕਾਰ ਹੋਇਆ ਸੀ। ਗੁਰੂ ਸਾਹਿਬ ਕਹਿਣ ਲੱਗੇ, ਇਹ ਮਹਾਨ ਨਗਰ ਹੈ। ਜਦੋਂ ਸ਼ਹਿਜ਼ਾਦੇ ਨੇ ਭਾਈ ਮਰਦਾਨਾ ਜੀ ਦੇ ਸੰਸਕਾਰ ਵਾਲੀ ਜਗ੍ਹਾ ਦੇਖੀ ਤਾਂ ਉਹਨਾਂ ਨੇ ਉਸ ਥਾਂ ਤੇ ਸੀਸ ਝੁਕਾ ਕੇ ਮੱਥਾ ਟੇਕਿਆ। ਗੁਰੂ ਸਾਹਿਬ ਕਹਿਣ ਲੱਗੇ, ਸ਼ਹਿਜ਼ਾਦੇ, ਹੁਣ ਤੂੰ ਸਾਡਾ ਇੱਕ ਬਚਨ ਮੰਨਣਾ ਹੈ। ਤੂੰ ਇੱਥੇ ਆਪਣਾ ਪਰਿਵਾਰ ਲੈ ਕੇ ਆ। ਤੁਹਾਡਾ ਪਰਿਵਾਰ ਇੱਥੇ ਰਹੇਗਾ, ਤੁਹਾਡੀ ਬੜੀ ਮਾਨਤਾ ਹੋਏਗੀ। ਗੁਰੂ ਸਾਹਿਬ ਕਹਿਣ ਲੱਗੇ, ਸ਼ਹਿਜ਼ਾਦੇ, ਤੂੰ ਭਾਈ ਮਰਦਾਨੇ ਦੇ ਬਰਾਬਰ ਹੀ ਹੋ ਜਾਣਾ ਹੈ। ਇਸ ਇਲਾਕੇ ਦੇ ਸਾਰੇ ਲੋਕ ਤੇਰੀ ਪੂਜਾ ਕਰਿਆ ਕਰਨਗੇ, ਇੱਥੇ ਤੇਰਾ ਖੂਬ ਸਤਿਕਾਰ ਹੋਏਗਾ। ਤਾਂ ਸ਼ਹਿਜ਼ਾਦਾ ਹੱਥ ਜੋੜ ਕੇ ਪੁੱਛਣ ਲੱਗਾ, ਤੁਸੀਂ? ਤਾਂ ਗੁਰੂ ਸਾਹਿਬ ਕਹਿਣ ਲੱਗੇ, ਅਸੀਂ ਹੁਣ ਅੱਗੇ ਜਾਣਾ ਹੈ। ਤਾਂ ਸ਼ਹਿਜ਼ਾਦਾ ਵੈਰਾਗ ਵਿੱਚ ਆ ਗਿਆ। ਉਹ ਆਪਣੇ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਨੂੰ ਕਹਿਣ ਲੱਗਾ, ਇੱਥੇ ਸਾਡਾ ਕੌਣ ਹੈ? ਮਹਾਰਾਜ, ਆਪ ਜੀ ਨੇ ਵੀ ਪਰਦੇਸ ਚਲੇ ਜਾਣਾ ਹੈ। ਮਹਾਰਾਜ, ਸਾਡੀ ਪੈਜ ਕੌਣ ਰੱਖੇਗਾ?
ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੇਰੇ ਘਰ ਸਾਰੇ ਪਦਾਰਥ ਚੱਲ ਕੇ ਆਣਗੇ, ਤੈਨੂੰ ਮਾਇਆ ਦੀ ਕਮੀ ਨਹੀਂ ਹੋਏਗੀ, ਤੇਰੀ ਅੰਸ ਬੰਸ ਵਧੇਗੀ। ਤੂੰ ਸਾਡਾ ਬਚਨ ਮੰਨ ਕੇ ਇੱਥੇ ਬੈਠ, ਤੇਰੇ ਅੰਸ ਬੰਸ ਵਿੱਚ ਵਾਧਾ ਹੋਏਗਾ। ਭਾਈ ਮਰਦਾਨਾ ਜੀ ਦੀ ਅੰਸ ਬੰਸ ਵੀ ਕੀਰਤਨ ਕਰਦੀ ਹੈ। ਗੁਰੂ ਸਾਹਿਬ ਕਹਿਣ ਲੱਗੇ, ਜਦੋਂ ਤੂੰ ਸਾਨੂੰ ਆਪਣੇ ਮਨ ਵਿੱਚ ਚੇਤਾ ਕਰੇਗਾ, ਅੱਖਾਂ ਬੰਦ ਕਰਕੇ ਸਾਡਾ ਨਾਮ ਲਈਂ, ਅਸੀਂ ਹਾਜ਼ਰ ਹੋ ਜਾਵਾਂਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੇਰੇ ਪਿਤਾ ਨੇ ਸਾਡੇ ਕੋਲ ਬੈਠ ਕੇ ਕੀਰਤਨ ਕੀਤਾ। ਤੇਰਾ ਪਿਤਾ ਸਾਡਾ ਬੜਾ ਖਾਸ ਹੈ। ਤੂੰ ਸਾਡੇ ਬਚਨ ਤੇ ਭਰੋਸਾ ਰੱਖ। ਆਪਣੇ ਚਿੱਤ ਨੂੰ ਥਿਰ ਕਰਕੇ ਰੱਖਣਾ ਹੈ, ਇਸ ਚੀਜ਼ ਤੋਂ ਡੋਲਣਾ ਨਹੀਂ। ਜਦੋਂ ਕਿਸੇ ਚੀਜ਼ ਦੀ ਲੋੜ ਹੋਵੇ, ਸਾਨੂੰ ਯਾਦ ਕਰੀਂ। ਸ਼ਹਿਜ਼ਾਦੇ ਨੇ ਆਪਣੇ ਦੋਵੇਂ ਹੱਥ ਜੋੜ ਲਏ। ਉਹ ਕਹਿਣ ਲੱਗਾ, ਤੁਹਾਡੇ ਤੋਂ ਜ਼ਿਆਦਾ ਭਰੋਸਾ ਕਿਸ ਤੇ ਹੈ? ਮਹਾਰਾਜ, ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ। ਗੁਰੂ ਸਾਹਿਬ ਨੇ ਸ਼ਹਿਜ਼ਾਦੇ ਨੂੰ ਮੰਜੀ ਦੇ ਦਿੱਤੀ ਤੇ ਉਸ ਨੂੰ ਗੁਰਮੁਖ ਦੀ ਪਦਵੀ ਦਿੱਤੀ ਤੇ ਗੁਰੂ ਸਾਹਿਬ ਨੇ ਉੱਥੋਂ ਦੀ ਚੱਲਣ ਦੀ ਤਿਆਰੀ ਕਰ ਲਈ। ਸ਼ਹਿਜ਼ਾਦਾ ਜੀ ਆਪਣੇ ਘਰ ਵੱਲ ਤੁਰ ਪਏ। ਉਹ ਆਪਣਾ ਸਾਰਾ ਪਰਿਵਾਰ ਲੈਣ ਵਾਸਤੇ ਤਲਵੰਡੀ ਚਲੇ ਗਏ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਭਾਈ ਮਰਦਾਨਾ ਜੀ ਦਾ ਪਰਿਵਾਰ ਕੁਰਮਪੁਰ ਵਿੱਚ ਚਲਾ ਗਿਆ। ਉੱਥੇ ਭਾਈ ਮਰਦਾਨਾ ਜੀ ਦੇ ਪਰਿਵਾਰ ਦੀ ਮਾਨਤਾ ਵਧੀ। ਸੱਜਣ ਨੇ ਨੀਵੇਂ ਹੋ ਕੇ ਗੁਰੂ ਸਾਹਿਬ ਨੂੰ ਅਰਦਾਸ ਕੀਤੀ ਕਿ ਮੈਨੂੰ ਬਖਸ਼ ਲਓ, ਤਾਂ ਗੁਰੂ ਸਾਹਿਬ ਨੇ ਉਸ ਨੂੰ ਬਖਸ਼ਤਾ। ਧੰਨ ਗੁਰੂ ਸ਼੍ਰੀ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ, ਜਦੋਂ ਕੋਈ ਸੰਗ ਕਰਦਾ ਹੈ ਤਾਂ ਗਲਤੀਆਂ ਕਰਦਾ ਹੈ, ਤਾਂ ਪਿਤਾ ਝਿੜਕਾਂ ਮਾਰਦਾ ਹੈ, ਉਸ ਨੂੰ ਸਮਝਾਉਂਦਾ ਤੇ ਆਪਣੇ ਗਲ ਨਾਲ ਲਾ ਲੈਂਦਾ ਹੈ। ਸਤਿਗੁਰੂ ਜੀ ਦਾ ਸੁਭਾਅ ਵੀ ਇਸੇ ਤਰ੍ਹਾਂ ਹੈ। ਜਦੋਂ ਅਸੀਂ ਗਲਤੀਆਂ ਕਰਦੇ ਹਾਂ ਤਾਂ ਉਹ ਸਾਨੂੰ ਤਾੜਨਾ ਕਰਦੇ ਨੇ ਤੇ ਸਾਨੂੰ ਗਲ ਨਾਲ ਲਾ ਲੈਂਦੇ ਨੇ। ਗੁਰੂ ਸਾਹਿਬ ਕਹਿੰਦੇ ਨੇ, ਤੂੰ ਇਸ ਵਾਸਤੇ ਅਰਦਾਸ ਕਰ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੈ। ਗੁਰੂ ਸਾਹਿਬ ਪਿਛਲੇ ਔਗਣ ਬਖਸ਼ ਲੈਂਦੇ ਨੇ ਤੇ ਅੱਗੇ ਮਾਰਗ ਤੇ ਪਾ ਦਿੰਦੇ ਨੇ। ਜਦੋਂ ਗੁਰੂ ਸਾਹਿਬ ਦਾ ਪਿਆਰਾ ਨੀਵਾਂ ਹੋ ਕੇ ਗੁਰੂ ਸਾਹਿਬ ਨੂੰ ਬੇਨਤੀ ਕਰਦਾ ਹੈ, ਤਾਂ ਗੁਰੂ ਸਾਹਿਬ ਉਹਦੀ ਬੇਨਤੀ ਸੁਣ ਲੈਂਦੇ ਨੇ, ਕਿਉਂਕਿ ਸਤਿਗੁਰੂ ਜੀ ਸਦਾ ਹੀ ਕਿਰਪਾਲੂ ਨੇ, ਉਹ ਸਦਾ ਹੀ ਦਿਆਲੂ ਨੇ। ਤੇ ਜਦੋਂ ਗੁਰੂ ਸਾਹਿਬ ਬਖਸ਼ ਲੈਂਦੇ ਹੈ ਤਾਂ ਸਾਡਾ ਮਿਲਾਪ ਪਰਮਾਤਮਾ ਨਾਲ ਕਰਾ ਦਿੰਦੇ ਹੈ ਤੇ ਸਾਨੂੰ ਚਿੰਤਾ ਮੁਕਤ ਕਰ ਦਿੰਦੇ ਹੈ। ਫੇਰ ਗੁਰੂ ਸਾਹਿਬ ਨਾਮ ਦੀ ਦਾਤ ਦਿੰਦੇ ਹੈ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।